ਖਾਸ ਕਰਕੇ ਜਿਹੜੇ ਜੱਟ ਨੇ, ਉਹਨਾਂ ਨੇ ਅਖਾੜਿਆਂ ਦੇ ਵਿੱਚ ਪ੍ਰਵਾਨ ਕੀਤਾ। ਜੇ ਆਪਾਂ ਅੱਜ ਕੱਲ੍ਹ ਵੀ ਕਈ ਲੋਕੀ ਕਰਦੇ ਆ, ਫਿਲਮ ਦੇ ਵਿੱਚ ਕੀਤਾ ਕਿ ਉਹ ਜਾਤੀ ਤੌਰ 'ਤੇ ਇੱਕ ਨਿਮਨ ਹੋਣ ਕਰਕੇ ਉਹਦੇ ਨਾਲ ਕਲਾਕਾਰਾਂ ਨੇ ਇਹ ਕੀਤਾ, ਪਰੰਤੂ ਸਮਾਜ ਨੇ ਉਹਦੀ ਨੀਵੀਂ ਜਾਤ ਹੋਣ ਦੇ ਬਾਵਜੂਦ ਵੀ ਉਹਨੂੰ ਪ੍ਰਵਾਨ ਕੀਤਾ। ਸੋ ਇੱਥੇ ਜਾਤੀ ਦੀਆਂ ਜਿਹੜੀਆਂ ਤੰਦਾਂ ਨੇ, ਉੱਦਾਂ ਦਾ ਜਾਤੀਵਾਦ ਨਹੀਂ ਹੈ ਜਿੱਦਾਂ ਦਾ ਅਦਰ ਸਟੇਟਸ ਦੇ ਵਿੱਚ ਹੈ। ਸੋ ਸਾਨੂੰ ਇਸ ਪੱਖ ਤੋਂ ਵੀ ਦੇਖਣ ਦੀ ਲੋੜ ਹੈ। ਸੋ ਜਿੱਦਾਂ ਆਪਾਂ ਮਾਡਰਨਿਟੀ ਦੀ ਗੱਲ ਕੀਤੀ ਹੈ, ਪਹਿਲਾਂ ਆਪਾਂ ਗਾਣੇ ਦੀ ਇੱਕ ਗੱਲ ਕੀਤੀ ਸੀ ਜਿਹਦੇ 'ਚ ਕਹਿੰਦਾ, ਜੀਜਾ ਮਾਰ ਲੈ ਹੋਰ ਟਰਾਈ ਵੇ, ਭੈਣ ਮੇਰੇ ਦੇ ਕੁੜੀਆਂ ਕੁੜੀਆਂ। ਉਦੋਂ ਇਹ ਸਮਾਂ ਜਦੋਂ ਸਾਡੇ ਭਰੂਣ ਹੱਤਿਆ ਦਾ ਦੌਰ ਚੱਲ ਰਿਹਾ ਸੀਗਾ। ਮੇਲ ਦੀ ਜਿਹੜੀ ਹਮੇਸ਼ਾ ਹਰ ਇੱਕ ਦੀ ਇਹ ਡਿਮਾਂਡ ਹੁੰਦੀ ਹੈ ਸਾਡੇ ਘਰ ਲੜਕਾ ਪੈਦਾ ਹੋਵੇ। ਸੋ ਜਿਹੜੀ ਇੱਦਾਂ ਦੀ ਡੋਮੀਨੇਸ਼ਨ ਵੀ ਇਹਦੇ ਗੀਤਾਂ ਦੇ ਵਿੱਚੋਂ ਤੁਹਾਨੂੰ ਦੇਖਣ ਨੂੰ ਮਿਲੇਗੀ। ਉਹ ਚਮਕੀਲਾ ਨਹੀਂ, ਅਸਲ ਦੇ ਵਿੱਚ ਚਮਕੀਲੇ ਨੇ ਪੰਜਾਬ ਦਾ ਜਿਹੜਾ ਅਵਚੇਤਨ ਹੈ, ਲੋਕਾਂ ਦੀ ਜਿਹੜੀ, ਜਿਵੇਂ ਤੁਸੀਂ ਪਹਿਲਾਂ ਗੱਲ ਕੀਤੀ ਸੀ ਕਿ ਮਨੋਵਿਗਿਆਨਕ ਪੱਖ ਤੋਂ।